ਨੈਸ਼ਨਲ ਹੈਰਾਲਡ ਮਾਮਲੇ 'ਚ ਸੋਨੀਆ ਤੇ ਰਾਹੁਲ ਗਾਂਧੀ ਨੂੰ ਨੋਟਿਸ। ਦਿੱਲੀ ਦੀ ਰਾਊਜ਼ ਐਵੇਨਿਊ ਕੋਰਟ ਨੇ ਦੋਹਾਂ ਨੂੰ ਅਗਲੀ ਤਰੀਕ ਤੇ ਪੇਸ਼ ਹੋਣ ਨੂੰ ਕਿਹਾ। ਮਜੀਠੀਆ ਸੁਰੱਖਿਆ ਮਾਮਲੇ 'ਚ ਪੰਜਾਬ ਸਰਕਾਰ ਵੱਲੋਂ ਹਾਈ ਕੋਰਟ 'ਚ ਸੀਲ ਬੰਦ ਰਿਪੋਰਟ ਪੇਸ਼। ਕੇਂਦਰ ਦੀ ਰਿਪੋਰਟ ਤੇ ਚੱਕੇ ਸਵਾਲ। ਐਚਸੀ ਨੇ 12 ਮਈ ਤੱਕ ਮੁੜ ਤੋਂ ਸਿਕਿਉਰਿਟੀ ਰਿਵਿਊ ਦੇ ਦਿੱਤੇ ਆਦੇਸ਼। ਪਟਿਆਲਾ ਪੁਲਿਸ ਦੇ ਕਥਿਤ ਫਰਜ਼ੀ ਐਨਕਾਊਂਟਰ ਮਾਮਲੇ 'ਚ ਹਾਈ ਕੋਰਟ ਸਖਤ, ਸੀਬੀਆਈ ਤੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ। 12 ਮਾਰਚ ਨੂੰ ਜਸਪ੍ਰੀਤ ਸਿੰਘ ਨਾਮ ਦੇ ਨੌਜਵਾਨ ਦਾ ਹੋਇਆ ਸੀ ਐਨਕਾਊਂਟਰ। ਫਿਰੋਜ਼ਪੁਰ ਦੇ ਫੱਤੂਵਾਲਾ 'ਚ ਹਵਾਈ ਪੱਟੀ ਨੂੰ ਫਰਜ਼ੀ ਤਰੀਕੇ ਨਾਲ ਵੇਚਣ ਦਾ ਮਾਮਲਾ ਆਇਆ ਸਾਹਮਣੇ। ਹਾਈ ਕੋਰਟ ਨੇ ਵਿਜੀਲੈਂਸ ਨੂੰ ਸੌਂਪੀ ਜਾਂਚ, 4 ਹਫ਼ਤਿਆਂ 'ਚ ਰਿਪੋਰਟ ਪੇਸ਼ ਕਰਨ ਦੇ ਹੁਕਮ। ਫਰੀਦਕੋਟ 'ਚ ਸਪੀਕਰ ਕੁਲਤਾਰ ਸੰਧਵਾਂ ਸਣੇ ਮੰਤਰੀ ਭੁੱਲਰ ਤੇ ਬਲਜੀਤ ਕੌਰ ਦਾ ਵਿਰੋਧ। ਰੋਕਣ ਤੇ ਪ੍ਰਦਰਸ਼ਨਕਾਰੀਆਂ ਦੀ ਪੁਲਿਸ ਨਾਲ ਧੱਕਾ ਮੁੱਕੀ, ਕਈ ਕਿਸਾਨਾਂ ਨੂੰ ਲਿਆ ਹਿਰਾਸਤ 'ਚ। ਬਠਿੰਡਾ 'ਚ ਪੁਲਿਸ ਨੇ ਨਸ਼ਾ ਤਸਕਰ ਰੈਂਬੋ ਦਾ ਢਾਇਆ ਘਰ। ਮੁਲਜ਼ਮ ਤੇ 12 ਦੇ ਕਰੀਬ ਐਨਡੀਪੀਐਸ ਦੇ ਮਾਮਲੇ। ਬੁਲਡੋਜ਼ਰ ਐਕਸ਼ਨ ਤੋਂ ਬਾਅਦ ਇਲਾਕੇ ਦੀਆਂ ਮਹਿਲਾਵਾਂ ਨੇ ਵੰਡੇ ਲੱਡੂ। ਆਲ ਪਾਰਟੀ ਮੀਟਿੰਗ 'ਚ ਪਾਣੀ ਦੇ ਮੁੱਦੇ ਤੇ ਬਣੀ ਇਕਜੁੱਟਤਾ। ਵਿਰੋਧੀ ਧਿਰਾਂ ਨੇ ਪੀਐਮ ਮੋਦੀ ਨਾਲ ਮੁਲਾਕਾਤ ਦੀ ਰੱਖੀ ਮੰਗ। ਸੀਐਮ ਬੋਲੇ, ਪੰਜਾਬ ਦੇ ਹੱਕਾਂ ਲਈ ਸਾਰੇ ਇਕੱਠੇ, ਇੱਕ ਬੂੰਦ ਵੀ ਨਹੀਂ ਜਾਏਗੀ ਬਾਹਰ। ਪਾਣੀ ਦੇ ਮੁੱਦੇ ਤੇ ਬੋਲੇ ਸੁਨੀਲ ਜਾਖੜ, ਧੱਕੇ ਨਾਲ ਸਾਡੇ ਤੋਂ ਕੋਈ ਨਹੀਂ ਲੈ ਸਕਦਾ ਵਾਧੂ ਪਾਣੀ। ਅਕਾਲੀ ਦਲ ਨੇ ਕਿਹਾ ਕੇਂਦਰ ਕਰੇ ਮਸਲੇ ਦਾ ਹੱਲ, ਤਾਂ ਕਾਂਗਰਸ ਵੱਲੋਂ ਡੈਮ ਸੇਫਟੀ ਐਕਟ ਰੱਦ ਕਰਨ ਦੀ ਮੰਗ। ਹਰਿਆਣਾ ਦੇ cm saini ਨੇ ਮੁੜ ਤੋਂ ਮੰਗਿਆ ਪਾਣੀ। ਬੋਲੇ, ਸਿਆਸਤ ਦੀ ਥਾਂ ਛੋਟੇ ਭਰਾ ਨੂੰ ਪਾਣੀ ਦੇਵੇ ਪੰਜਾਬ। ਕਿਹਾ ਜੇ ਪੰਜਾਬ ਨੂੰ ਲੋੜ ਪਈ ਤਾਂ ਨਹੀਂ ਹਟਾਂਗੇ ਪਿੱਛੇ। ਪਟਿਆਲਾ ਜੇਲ੍ਹ 'ਚ ਬੰਦ ਰਾਜੋਆਣਾ ਨੂੰ ਮਿਲੇ ਐਸਜੀਪੀਸੀ ਪ੍ਰਧਾਨ ਧਾਮੀ। ਬੋਲੇ, ਰਹਿਮ ਦੀ ਪਟੀਸ਼ਨ ਤੇ ਕੋਈ ਫੈਸਲਾ ਨਹੀਂ ਲੈ ਰਿਹਾ ਕੇਂਦਰ, ਹੁਣ ਅਕਾਲ ਤਖਤ ਸਾਹਿਬ ਕੋਲ ਚੱਕਾਂਗੇ ਮੁੱਦਾ। ਪੰਜਾਬ 'ਚ ਕਿਸਾਨਾਂ ਤੇ ਕਹਿਰ ਬਣ ਕੇ ਵਰਿਆ ਮੀਂਹ। ਮੰਡੀਆਂ 'ਚ ਕਣਕ ਦੀਆਂ ਬੋਰੀਆਂ ਪਾਣੀ 'ਚ ਡੁੱਬੀਆਂ, ਪ੍ਰਸ਼ਾਸਨ ਦੇ ਇੰਤਜ਼ਾਮਾਂ ਦੀ ਖੁੱਲੀ ਪੋਲ। ਹਾਊਸ ਅਰੈਸਟ ਸ਼ੋਅ 'ਚ ਅਸ਼ਲੀਲਤਾ ਪਰੋਸੇ ਜਾਣ ਤੇ ਮਹਿਲਾ ਕਮਿਸ਼ਨ ਸਖਤ। ਉੱਲੂ ਐਪ ਦੇ ਸੀਈਓ ਤੇ ਹੋਸਟ ਇਜਾਜ਼ ਖਾਨ ਨੂੰ ਨੋਟਿਸ, ਦੋਨਾਂ ਨੂੰ 9 ਮਈ ਨੂੰ ਪੇਸ਼ ਹੋਣ ਦੇ ਹੁਕਮ। ਯੂਪੀ ਦੇ ਸ਼ਾਹਜਹਾਂਪੁਰ 'ਚ ਇੰਡੀਅਨ ਏਅਰ ਫੋਰਸ ਵੱਲੋਂ ਤਾਕਤ ਦਾ ਪ੍ਰਦਰਸ਼ਨ। ਰਾਫੇਲ, ਜੈਗੁਆਰ ਸਣੇ ਕਈ ਲੜਾਕੂ ਜਹਾਜ਼ਾਂ ਨੇ ਭਰੀ ਉਡਾਨ। ਗੰਗਾ ਐਕਸਪ੍ਰੈਸ ਵੇ ਤੇ ਕੀਤਾ ਟੱਚਡਾਊਨ।
ਸਤਿ ਸ਼੍ਰੀ ਅਕਾਲ, News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸਭ ਤੋਂ ਪਹਿਲਾਂ ਗੱਲ ਨੈਸ਼ਨਲ ਹੈਰਾਲਡ ਕੇਸ ਦੀ। ਇਸ ਮਾਮਲੇ ਦੇ ਵਿੱਚ ਹੁਣ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੂੰ ਵੀ ਨੋਟਿਸ ਜਾਰੀ ਹੋ ਗਿਆ ਹੈ। ਦਿੱਲੀ ਦੀ ਰਾਊਜ਼ ਵੈਨਿਊ ਕੋਰਟ ਵੱਲੋਂ ਨੋਟਿਸ ਜਾਰੀ ਹੋਇਆ। ਨੈਸ਼ਨਲ ਹੈਰਾਲਡ ਮਾਮਲੇ 'ਚ ਦੋਨਾਂ ਨੂੰ ਅਗਲੀ ਤਰੀਕ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਨੇ। ਪਿਛਲੇ ਦਿਨਾਂ ਦੇ ਵਿੱਚ ਚਾਰਜ ਸ਼ੀਟ ਦਾਖਲ ਹੋਈ ਸੀ ਤੇ ਉਸ ਚਾਰਜ ਸ਼ੀਟ ਦੇ ਵਿੱਚ ਰਾਹੁਲ ਗਾਂਧੀ ਤੇ ਸੋਨੀਆ ਗਾਂਧੀ ਦਾ ਜ਼ਿਕਰ ਸੀ, ਜਿਸ ਤੋਂ ਬਾਅਦ ਹੁਣ ਕੋਰਟ ਨੇ ਸੋਨੀਆ ਤੇ ਰਾਹੁਲ ਗਾਂਧੀ ਦੋਨਾਂ ਨੂੰ ਨੋਟਿਸ ਜਾਰੀ ਕਰਕੇ ਅਗਲੀ ਤਰੀਕ ਤੇ ਪੇਸ਼ ਹੋਣ ਦੇ ਹੁਕਮ ਸੁਣਾਏ ਨੇ। ਨੈਸ਼ਨਲ ਹੈਰਾਲਡ ਮਾਮਲੇ ਤੇ ਲਗਾਤਾਰ ਕਾਂਗਰਸ ਪਾਰਟੀ, ਖਾਸ ਕਰਕੇ ਗਾਂਧੀ ਪਰਿਵਾਰ ਨੂੰ ਘੇਰਿਆ ਜਾਂਦਾ ਰਿਹਾ ਹੈ। ਜਿਹੜੀਆਂ ਵਿਰੋਧੀ ਧਿਰਾਂ ਨੇ, ਬੀਜੇਪੀ ਵੱਲੋਂ ਜਾਂ ਹੋਰ ਪਾਰਟੀਆਂ ਵੱਲੋਂ ਰਾਹੁਲ ਗਾਂਧੀ ਤੇ ਨਿਸ਼ਾਨੇ ਸਾਧੇ ਗਏ ਨੇ ਇਸ ਮਾਮਲੇ ਨੂੰ ਲੈ ਕੇ। ਔਰ ਪਿਛਲੇ ਦਿਨਾਂ ਦੇ ਵਿੱਚ ਇਹ ਮਾਮਲਾ ਜ਼ਿਆਦਾ ਸੁਰਖੀਆਂ ਉਦੋਂ ਬਣਿਆ ਜਦੋਂ ਚਾਰਜ ਸ਼ੀਟ ਇਸ ਮਾਮਲੇ ਦੇ ਵਿੱਚ ਦਾਖਲ ਕੀਤੀ ਗਈ, ਤਾਂ ਉਸ ਚਾਰਜ ਸ਼ੀਟ ਦੇ ਵਿੱਚ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਦਾ ਨਾਮ ਦਰਜ ਸੀ। ਔਰ ਹੁਣ ਇਸ ਮਾਮਲੇ 'ਚ ਅਗਲੀ ਅਪਡੇਟ ਇਹ ਹੈ ਕਿ ਸੋਨੀਆ ਗਾਂਧੀ ਤੇ ਰਾਹੁਲ ਗਾਂਧੀ ਨੂੰ ਸੱਦਿਆ ਗਿਆ ਹੈ, ਪੇਸ਼ ਹੋਣ ਲਈ ਕਿਹਾ ਗਿਆ ਹੈ ਅਗਲੀ ਤਰੀਕ ਤੇ। ਦਿੱਲੀ ਦੀ ਰਾਊਜ਼ ਅਵੈਨਿਊ ਕੋਰਟ ਨੇ ਨੋਟਿਸ ਜਾਰੀ ਕੀਤਾ। ਤੇ ਉਧਰ ਬਿਕਰਮ ਮਜੀਠੀਆ ਦੀ ਸੁਰੱਖਿਆ ਮਾਮਲੇ ਦੇ ਵਿੱਚ ਹਾਈ ਕੋਰਟ ਦੇ ਵਿੱਚ ਸੁਣਵਾਈ ਹੋਈ। ਪੰਜਾਬ ਸਰਕਾਰ ਨੇ ਕੋਰਟ ਦੇ ਵਿੱਚ ਸੀਲਬੰਦ ਰਿਪੋਰਟ ਪੇਸ਼ ਕੀਤੀ। ਅਦਾਲਤ ਨੇ ਪੰਜਾਬ ਸਰਕਾਰ ਨੂੰ ਨਵੀਂ ਰਿਪੋਰਟ ਪੇਸ਼ ਕਰਨ ਦੇ ਹੁਕਮ ਦਿੱਤੇ ਨੇ। 12 ਮਈ ਤੱਕ ਮੁੜ ਤੋਂ ਸਿਕਿਉਰਿਟੀ ਰਿਵਿਊ ਦੇ ਆਦੇਸ਼ ਦਿੱਤੇ ਗਏ ਨੇ ਔਰ ਕੋਰਟ ਨੇ ਕਿਹਾ ਹੈ ਕਿ ਮਜੀਠੀਆ ਦੀ ਸੁਰੱਖਿਆ ਯਕੀਨੀ ਬਣਾਉਣਾ ਸੂਬਾ ਸਰਕਾਰ ਦੀ ਜ਼ਿੰਮੇਵਾਰੀ ਹੈ। ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜੇ ਨੇ ਫੋਨ ਲਾਈਨ ਤੇ ਹੋਰ ਜਾਣਕਾਰੀ ਦੇ ਲਈ। ਉਮੇਸ਼, ਕੀ ਕੁਛ ਰਿਹਾ ਅੱਜ ਦੀ ਹੀਅਰਿੰਗ ਦੇ ਵਿੱਚ ਮਜੀਠੀਆ ਦੀ ਸਿਕਿਉਰਿਟੀ ਨੂੰ ਲੈ ਕੇ?
ਦੇਖੋ ਵਿਜੇ, ਦੋ ਪਾਰਟ ਵਿੱਚ ਇਹ ਹੀਅਰਿੰਗ ਹੋਈ ਹੈ। ਪਹਿਲਾਂ ਸਵੇਰੇ ਹੋਈ ਹੈ ਔਰ ਜਦੋਂ ਸਵੇਰੇ ਹੀਅਰਿੰਗ ਹੋਈ ਤਾਂ ਉਸ ਤੋਂ ਬਾਅਦ ਉਸ ਤੋਂ ਹੀਅਰਿੰਗ ਵਿੱਚ ਇਹ ਕਿਹਾ ਗਿਆ ਕਿ ਸੈਂਟਰ ਨੇ ਜਿਹੜੀ ਰਿਪੋਰਟ ਦਿੱਤੀ ਹੈ, ਸੈਂਟਰ ਨੇ ਸਾਫ਼ ਕਿਹਾ ਕਿ ਇਨਪੁਟਸ ਦੇ ਆਧਾਰ ਤੇ, ਫਰੈਸ਼ ਇਨਪੁਟਸ ਦੇ ਆਧਾਰ ਤੇ ਮਜੀਠੀਆ ਦੀ ਸੁਰੱਖਿਆ ਨੂੰ ਖਤਰਾ ਹੈਗਾ। ਇਹ ਸੈਂਟਰ ਨੇ ਅੱਜ ਰਿਪੋਰਟ ਦਿੱਤੀ ਹੈ। ਸਵੇਰੇ ਜਦੋਂ ਇਹ ਰਿਪੋਰਟ ਦਿੱਤੀ ਤਾਂ ਪੰਜਾਬ ਨੇ ਕਿਹਾ ਕਿ ਜੀ ਪਹਿਲਾਂ ਜਦੋਂ ਅਸੀਂ ਸਿਕਿਉਰਿਟੀ ਘਟਾਈ, ਉਹਦੇ ਵਿੱਚ ਸੈਂਟਰ ਦੇ ਵੀ ਏਜੰਸੀ ਦੇ ਬੰਦੇ ਸੀਗੇ, ਲੇਕਿਨ ਇਹ ਫਰੈਸ਼ ਇਨਪੁਟ ਹੈ ਸੈਂਟਰ ਨੇ ਕਿਹਾ, ਤਾਂ ਇਸ ਕਰਕੇ ਉਹਨਾਂ ਨੇ ਟਾਈਮ ਮੰਗਿਆ ਸੀਗਾ ਕਿ 2 ਵਜੇ ਸੁਣਵਾਈ ਦੁਬਾਰਾ ਹੋਏਗੀ। ਹੁਣ ਦੁਬਾਰਾ 2 ਵਜੇ ਜਦੋਂ ਸੁਣਵਾਈ ਹੋਈ ਤਾਂ ਪੰਜਾਬ ਸਰਕਾਰ ਨੇ ਆਪਣੀ ਇੱਕ ਰਿਪੋਰਟ ਦਿੱਤੀ ਹੈ ਸੀਲਬੰਦ ਲਿਫਾਫੇ ਵਿੱਚ ਔਰ ਉਸ ਤੋਂ ਬਾਅਦ ਸੈਂਟਰ ਦੇ ਵਕੀਲ ਨੇ ਕਿਹਾ ਕਿ ਦੇਖੋ, ਸਾਡਾ ਕੰਮ ਸੀਗਾ ਇਨਪੁਟ ਸ਼ੇਅਰ ਕਰਨਾ, ਅਸੀਂ ਸਾਰੇ ਸਟੇਟਾਂ ਨਾਲ ਇਦਾਂ ਹੀ ਕਰਦੇ ਨੇ, ਸਾਡਾ ਕੰਮ ਹੈ ਰਿਪੋਰਟ ਦੇਣਾ ਔਰ ਫਰੈਸ਼ ਇਨਪੁਟ ਇਹ ਹੈ, ਖਤਰਾ ਹੈ, ਸਿਕਿਉਰਿਟੀ ਦੇਣਾ ਨਾ ਦੇਣਾ ਸਟੇਟ ਦਾ ਕੰਮ ਹੈ। ਤਾਂ ਪੰਜਾਬ ਸਰਕਾਰ ਨੇ ਟਾਈਮ ਮੰਗਿਆ ਕਿ ਸਾਨੂੰ ਇੱਕ ਹੋਰ ਟਾਈਮ ਦਿੱਤਾ ਜਾਵੇ, ਤਾਂ ਇਸ ਕਰਕੇ 12 ਜਿਹੜੀ ਮਈ ਹੈ ਇੱਕ ਫਰੈਸ਼ ਰਿਪੋਰਟ ਜਿਹੜੀ ਹੈਗੀ ਹੈ ਉਹ ਪੰਜਾਬ ਸਰਕਾਰ ਤੋਂ ਮੰਗੀ ਹੈ। ਔਰ ਇਹ ਵੀ ਕਿਹਾ ਗਿਆ ਆਰਡਰ ਵਿੱਚ ਕਿ ਜਦ ਤੱਕ 12 ਮਈ ਤੱਕ ਅਗਲੀ ਸੁਣਵਾਈ ਹੁੰਦੀ ਹੈ, ਤਦ ਤੱਕ ਬਿਕਰਮਜੀਤ ਸਿੰਘ ਮਜੀਠੀਆ ਦੀ ਜਿਹੜੀ ਸਿਕਿਉਰਿਟੀ ਹੈ ਉਹ ਸੁਨਿਸ਼ਚਿਤ ਕੀਤੀ ਜਾਵੇ, ਉਹ ਸਰਕਾਰ ਦੇਖੇ ਵੀ ਕਿਵੇਂ ਸਿਕਿਉਰਿਟੀ ਕਵਰ ਦੇ ਅੰਡਰ ਮਜੀਠੀਆ ਰਹਿਣਗੇ।
ਠੀਕ ਹੈ, ਧੰਨਵਾਦ ਉਮੇਸ਼ ਇਸ ਜਾਣਕਾਰੀ ਦੇ ਲਈ। ਤਾਂ ਜਿਸ ਤਰੀਕੇ ਨਾਲ ਤਫਸੀਲ ਨਾਲ ਜਾਣਕਾਰੀ ਦਿੱਤੀ ਹੈ ਉਮੇਸ਼ ਨੇ ਕਿ ਕੋਰਟ ਦੇ ਵਿੱਚ ਸੁਣਵਾਈ ਹੋਈ, ਪੰਜਾਬ ਸਰਕਾਰ ਨੇ ਆਪਣੀ ਰਿਪੋਰਟ ਦਿੱਤੀ, ਤਾਂ ਕੇਂਦਰ ਨੇ ਕਿਹਾ ਕਿ ਸਾਡੀਆਂ ਇਨਪੁਟਸ ਦੇ ਮੁਤਾਬਕ ਬਿਕਰਮ ਮਜੀਠੀਆ ਨੂੰ ਖਤਰਾ ਹੈ ਔਰ ਉਹਨਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾਣਾ ਚਾਹੀਦਾ ਹੈ। ਉਹਨਾਂ ਕਿਹਾ ਕਿ ਅਸੀਂ ਸਿਰਫ ਰਿਪੋਰਟ ਦਿੱਤੀ ਹੈ, ਅੱਗੇ ਸੁਰੱਖਿਆ ਦੇਣ ਦਾ ਜਿਹੜਾ ਜ਼ਿੰਮਾ ਹੈ ਜਾਂ ਫੈਸਲਾ ਲੈਣਾ ਹੈ ਉਹ ਸਟੇਟ ਗਵਰਨਮੈਂਟ ਦਾ ਕੰਮ ਹੈ। ਤਾਂ ਉਸ ਤੋਂ ਬਾਅਦ ਫਿਰ 2 ਵਜੇ ਦਾ ਸਮਾਂ ਰੱਖਿਆ ਗਿਆ, 2 ਵਜੇ ਦੁਬਾਰਾ ਹੀਅਰਿੰਗ ਹੋਈ, ਤਾਂ ਹੁਣ ਅਗਲੀ ਸੁਣਵਾਈ ਜਿਹੜੀ ਹੈ ਉਹ 12 ਮਈ ਤੇ ਪਾ ਦਿੱਤੀ ਗਈ ਹੈ। ਤੇ ਖਬਰ ਫਰੀਦਕੋਟ ਤੋਂ ਹੈ, ਜਿੱਥੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸੰਧਵਾਂ ਦਾ ਵਿਰੋਧ ਹੋਇਆ। ਇਸ ਤੋਂ ਇਲਾਵਾ ਕੈਬਨਿਟ ਮੰਤਰੀ ਲਾਲਜੀਤ ਭੁੱਲਰ ਤੇ ਮੰਤਰੀ ਡਾਕਟਰ ਬਲਜੀਤ ਕੌਰ ਦਾ ਵੀ ਕਿਸਾਨਾਂ ਨੇ ਵਿਰੋਧ ਕੀਤਾ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਪੁਲਿਸ ਨੇ ਸਮਾਗਮ ਵਾਲੀ ਜਗ੍ਹਾ ਤੋਂ ਪਹਿਲਾਂ ਹੀ ਕਿਸਾਨਾਂ ਨੂੰ ਰੋਕ ਲਿਆ। ਇਸ ਮੌਕੇ ਤੇ ਕਿਸਾਨਾਂ ਦੀ ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ, ਪ੍ਰਦਰਸ਼ਨਕਾਰੀਆਂ ਨੂੰ ਹਿਰਾਸਤ 'ਚ ਵੀ ਲਿਆ ਗਿਆ। ਦਰਅਸਲ ਡਰੱਗਜ਼ ਖਿਲਾਫ ਇੱਕ ਸਮਾਗਮ ਰੱਖਿਆ ਗਿਆ ਸੀ ਔਰ ਡਰੱਗਜ਼ ਖਿਲਾਫ ਰੱਖੇ ਸਮਾਗਮ 'ਚ ਸਪੀਕਰ ਤੇ ਕੈਬਨਿਟ ਮਿਨਿਸਟਰ ਪਹੁੰਚੇ ਸੀ, ਜਿੱਥੇ ਕਿਸਾਨ ਪਹੁੰਚ ਗਏ। ਕਿਸਾਨਾਂ ਵੱਲੋਂ ਨਾਅਰੇਬਾਜ਼ੀ ਕੀਤੀ ਗਈ, ਵਿਰੋਧ ਕੀਤਾ ਗਿਆ। ਪੁਲਿਸ ਨੇ ਕਿਸਾਨਾਂ ਨੂੰ ਦੂਰ ਹੀ ਰੋਕ ਲਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਹਿਰਾਸਤ 'ਚ ਲੈ ਲਿਆ।
ਦੇਖੋ, ਅਸੀਂ ਤਾਂ ਕੋਈ ਵਿਰੋਧ ਨਹੀਂ ਕਰਨ ਆਏ, ਅਸੀਂ ਉਹਨੂੰ ਪੁੱਛਣ ਆਏ ਆ, ਮੰਗ ਪੱਤਰ ਦੇਣ ਆਏ ਆ ਕਿ ਸਾਡੀਆਂ ਫਸਲਾਂ ਮਰ ਗਈਆਂ, ਸੜ ਗਈਆਂ, ਕਾਗੜੇ ਪੈ ਗਏ, ਉਹ ਕਿਸਾਨ ਕਿੱਧਰ ਜਾਵੇ ਤੁਹਾਡਾ, ਜਿਹੜਾ ਲੋਕਾਂ ਦਾ ਢਿੱਡ ਭਰਦਾ, ਇੰਨੇ ਇੰਨੇ ਕਣਕ ਅਨਾਜ ਪੈਦਾ ਕਰਦਾ। ਅਸੀਂ ਤਾਂ ਇਹਨੂੰ ਪੁੱਛਣ ਨਹੀਂ ਆਏ ਸੀ। ਪੰਜਾਬ ਪੁਲਿਸ ਸਾਨੂੰ ਗਾਂਹ ਨਹੀਂ ਜਾਣ ਦਿੰਦੀ, ਸਾਡਾ ਧੱਕਾ ਕਰ ਰਹੀ ਆ, ਡਾਂਗਾਂ ਮਾਰਦੀ ਆ। ਤੁਸੀਂ ਵੇਖਿਆ ਹੀ ਆ, ਸਾਡੀ ਗੱਡੀਆਂ ਥੱਲੇ ਵੀ ਪੈਂਦੇ ਆ, ਚੱਕ ਕੇ ਸਾਨੂੰ ਪਾਸੇ ਕਰ ਦਿੰਦੇ ਆ। ਅਸੀਂ ਜਾਈਏ ਕਿੱਥੇ?
ਕੀ ਸਵਾਲ ਸੀ ਜੇ ਜਿਹੜੇ ਕਰਨੇ ਸੀ?
ਸਵਾਲ ਤਾਂ ਇਹੀ ਪੁੱਛਣੇ ਸੀ, ਤੁਸੀਂ ਨਸ਼ਾ ਨੇ, ਨਸ਼ਾ ਤਾਂ ਤੁਹਾਨੂੰ ਪਤਾ ਹੀ ਆ ਵਿਕੀ ਜਾਂਦਾ ਸਾਰੇ ਪੰਜਾਬ 'ਚ। ਇੱਥੇ ਤਾਂ ਐਵੇਂ ਖੇਡ ਬਣਾ ਕੇ ਤੀਜੇ ਕੁ ਦਿਨ ਸਾਡੀਆਂ ਅੱਖਾਂ ਚੁੰਬਲਦੇ ਆ ਕੇ, ਸਾਡੀਆਂ ਤੇ ਸਾਡੀਆਂ ਟਰਾਲੀਆਂ ਲੈ ਗਏ, ਸਿਲੰਡਰ ਲੈ ਗਏ, ਕਿੰਨਾ ਕੁ ਸਾਡਾ ਚੋਰੀ ਕੀਤਾ ਇਹਨੇ। ਇਹਨਾਂ ਨੇ ਕਿਹੜੇ ਵਿਰੋਧ ਕਰਨਾ ਸੀ, ਉਹ ਕਰਨਾ ਸੀ ਕਾਂਗਰਸ ਤੇ ਅਕਾਲੀ ਪਾਰਟੀ ਨੇ, ਤਾਂ ਸਾਡੇ ਕਿਸਾਨਾਂ ਤੋਂ ਕੋ ਕਰਾਈ ਜਾਂਦੇ ਆ ਇਹ। ਸਾਡੇ ਨਾਲ ਬਹਿ ਕੇ ਗੱਲਬਾਤ ਕਰਨ, ਸਾਡੇ ਨਾਲ ਬਹਿ ਕੇ ਗੱਲਬਾਤ ਕਰਨ ਸਾਡੇ ਨਾਲ।
ਸਰ ਜੀ, ਸਾਡੀ ਲੱਖਾਂ ਏਕੜ ਕਣਕ ਸੜ ਕੇ ਸੁਆਹ ਹੋ ਗਈ।
ਹਾਂ।
ਮੁੱਖ ਮੰਤਰੀ ਦਾ ਮੂੰਹ ਟੁੱਟ ਜੇ, ਉਹਨੇ ਇੱਕ ਵੀ ਬਿਆਨ ਦਿੱਤਾ। ਕਿਸਾਨ ਰਹੇਗਾ।
ਮੁਰਦਾਬਾਦ, ਮੁਰਦਾਬਾਦ। ਬਾਈ ਬਾਈ ਬੜਾ ਪਿੱਛੇ ਬਾਈ।
ਚੋਰੀ ਕਰੀਆਂ ਉਹਨਾਂ ਨੇ। ਅੱਜ ਤੁਹਾਨੂੰ ਰਾਉਂਡ ਅਪ ਕੀਤਾ ਜਾ ਰਿਹਾ ਹੈ ਪੁਲਿਸ ਵੱਲੋਂ।
ਤੇ ਪਹਿਲਗਾਮ ਹਮਲੇ ਦਾ ਜ਼ਿਕਰ ਕਰਦੇ ਹਾਂ, ਐਨਆਈਏ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ ਔਰ ਬਹੁਤ ਬਰੀਕੀ ਦੇ ਨਾਲ ਐਨਆਈਏ ਵੱਲੋਂ ਇਸ ਪੂਰੇ ਮਸਲੇ ਨੂੰ ਖੰਗਾਲਿਆ ਜਾ ਰਿਹਾ ਹੈ, ਕਿਸ ਤਰੀਕੇ ਨਾਲ ਅਟੈਕ ਹੋਇਆ, ਕਿਵੇਂ ਅੱਤਵਾਦੀ ਆਏ, ਕਿਵੇਂ ਉਹਨਾਂ ਨੂੰ ਐਕਸੈਸ ਮਿਲਿਆ। ਤੇ ਹੁਣ ਐਨਆਈਏ ਦੇ ਸੂਤਰਾਂ ਤੋਂ ਇਹ ਖਬਰਾਂ ਨੇ ਕਿ ਕੁਝ ਖੱਚਰ ਵਾਲੇ ਜਿਹੜੇ ਨੇ ਉਹ ਐਨਆਈਏ ਦੇ ਰਡਾਰ ਤੇ ਨੇ। ਕੁਝ ਸ਼ੱਕੀ ਖੱਚਰ ਵਾਲਿਆਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ ਗਿਆ ਹੈ। ਹਮਲੇ ਤੋਂ ਬਾਅਦ ਖੱਚਰ ਵਾਲਿਆਂ ਤੋਂ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। 1500 ਤੋਂ ਲੈ ਕੇ 2000 ਖੱਚਰ ਵਾਲਿਆਂ ਤੋਂ ਹੁਣ ਤੱਕ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਚੁੱਕੀ ਹੈ। ਸੋ ਜਿਹੜੇ ਖੱਚਰ ਵਾਲੇ ਨੇ ਉੱਥੇ ਖਾਸ ਕਰਕੇ ਪਹਿਲਗਾਮ ਦੇ ਵਿੱਚ ਜਿਹੜੇ ਸਨ ਉਹਨਾਂ ਤੋਂ ਪੁੱਛਗਿੱਛ ਕੀਤੀ ਗਈ ਹੈ। 1500 ਤੋਂ 2000 ਖੱਚਰ ਵਾਲਿਆਂ ਤੋਂ ਉਹਨਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ, ਉਹਨਾਂ ਤੋਂ ਪੁੱਛਗਿੱਛ ਵੀ ਹੋਈ ਹੈ ਔਰ ਐਨਆਈਏ ਦੇ ਰਡਾਰ ਤੇ ਨੇ, ਇਹ ਐਨਆਈਏ ਦੇ ਸੋਰਸਸ ਦੱਸ ਰਹੇ ਨੇ। ਤੇ ਪਾਕਿਸਤਾਨ ਤੇ ਵਾਟਰ ਸਟ੍ਰਾਈਕ ਦੀ ਹੁਣ ਗਰਾਊਂਡ ਤੇ ਤਿਆਰੀ ਜਿਹੜੀ ਹੈ ਉਹ ਜ਼ੋਰਾਂ ਤੇ ਚੱਲ ਰਹੀ ਹੈ। ਰਾਵੀ ਨਦੀ ਤੇ ਸ਼ਾਹਪੁਰ ਕੰਡੀ ਡੈਮ ਦਾ ਕੰਮ ਤੇਜ਼ੀ ਨਾਲ ਚੱਲ ਰਿਹਾ ਹੈ। ਡੈਮ ਦੇ ਨਿਰਮਾਣ ਤੋਂ ਬਾਅਦ ਪਾਕਿਸਤਾਨ ਦੇ ਵਿੱਚ ਪਾਣੀ ਜਾਣਾ ਬੰਦ ਹੋ ਜਾਏਗਾ। ਡੈਮ ਨਾਲ ਪੰਜਾਬ ਤੇ ਜੰਮੂ ਕਸ਼ਮੀਰ ਦੇ ਕਿਸਾਨਾਂ ਨੂੰ ਸਭ ਤੋਂ ਵੱਡੀ ਰਾਹਤ ਮਿਲੇਗੀ। ਇਹ ਤਿਆਰੀਆਂ ਚੱਲ ਰਹੀਆਂ ਨੇ, ਇਹਦਾ ਕੰਮ ਜੰਗੀ ਪੱਧਰ ਤੇ ਚੱਲ ਰਿਹਾ ਹੈ। ਜਦੋਂ ਇਹ ਡੈਮ ਬਣ ਗਿਆ ਤਾਂ ਫਿਰ ਇਸ ਪਾਣੀ ਨੂੰ ਰੋਕਣਾ ਔਰ ਡਾਈਵਰਟ ਕਰਨਾ ਆਸਾਨ ਹੋ ਜਾਏਗਾ। ਸੋ ਇਹ ਤਸਵੀਰਾਂ ਨੇ ਜਿਹੜਾ ਸ਼ਾਹਪੁਰ ਕੰਡੀ ਡੈਮ ਹੈ ਔਰ ਦੂਸਰਾ ਜਿਹੜਾ ਹੈ ਰਾਵੀ ਨਦੀ ਤੇ ਜਿਹੜਾ ਸ਼ਾਹਪੁਰ ਕੰਡੀ ਡੈਮ ਹੈ ਉਸ ਦੀਆਂ ਇਹ ਤਸਵੀਰਾਂ ਨੇ ਜਿੱਥੇ ਕੰਮ ਹੁਣ ਜੰਗੀ ਪੱਧਰ ਤੇ ਸ਼ੁਰੂ ਹੋ ਗਿਆ।
पहलगाम हमले के बाद भारत सरकार ने कड़ा रुख अपनाते हुए कई अहम फैसले लिए हैं, जिसमें देश में रह रहे पाकिस्तानी नागरिकों को भी बाहर का रास्ता दिखाया है और साथ ही साथ सिंधु जल संधि को भी स्थगित कर दिया गया है। और इस समय हम मौजूद हैं शाहपुर कंडी डैम पर। यहाँ पर आपको बता दें कि अब उस प्रोजेक्ट के स्थगित कर देने के बाद अब यहाँ पर युद्ध स्तर पर काम जारी है। जो शाहपुर कंडी डैम है ये आने वाले दिनों में काफी महत्वपूर्ण रहने वाला है। अगर बात करें जिला सांबा और कठुआ के लिए तो जो कंडी क्षेत्र वहां भी अब कहीं ना कहीं हरियाली जो है इससे आ जाएगी। आपको बता दें कि जो ये डैम जो बनकर तैयार हो रहा है, जिसका काम युद्ध स्तर पर जारी है, यहाँ पर लगभग 32,173 जो हेक्टर ज़मीन है वो पंजाब की और 5000 हेक्टर ज़मीन जो है वो जम्मू कश्मीर की इसमें जो है वो इरिगेट होगी। और आपको बता दें कि यहाँ पर इस डैम में 215 क्यूबिक मीटर जो पानी है वो यहाँ पर स्टोर होगा और एक बड़ी वाटर स्ट्राइक जो है वो भी कहीं ना कहीं भारत ने कर दी है पाकिस्तान के ऊपर। जिस तरह से फैसला लिया गया था कि सिंधु जल संधि है उसे स्थगित कर दिया गया है, जिसके साथ कड़ा रुख जो है वो भारत ने अपनाया है। हालांकि कई बार केंद्रीय मंत्री डॉक्टर जितेंद्र सिंह ने भी कहा है कि इस प्रोजेक्ट के बन जाने के बाद एक भी बूंद जो है वो पड़ोसी मुल्क पाकिस्तान की ओर नहीं जाएगी। तस्वीरों में आपने देखा कि युद्ध स्तर पर काम जो है किस तरह से जारी है और आगामी दिनों में ये डैम जो है वो शाहपुरकंडी प्रोजेक्ट है वो पूरा हो जाएगा और जम्मू कश्मीर।
ਤੇ ਪਾਣੀ ਦੇ ਮੁੱਦੇ ਨੂੰ ਲੈ ਕੇ ਇੱਕ ਹੋਰ ਵੱਡੀ ਅਪਡੇਟ ਹੈ। ਹਰਿਆਣਾ ਸਰਕਾਰ ਹੁਣ ਸੁਪਰੀਮ ਕੋਰਟ ਦਾ ਰੁਖ ਕਰੇਗੀ। ਇਸ ਮਾਮਲੇ ਤੇ ਹਰਿਆਣਾ ਸਰਕਾਰ ਸੁਪਰੀਮ ਕੋਰਟ ਜਾ ਰਹੀ ਹੈ ਔਰ ਅੱਜ ਹੀ ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਜਾਣੀ ਹੈ। ਇਹ ਜਾਣਕਾਰੀ ਹਰਿਆਣਾ ਦੀ ਇਰੀਗੇਸ਼ਨ ਮਿਨਿਸਟਰ ਸ਼ਰੂਤੀ ਚੌਧਰੀ ਵੱਲੋਂ ਸਾਂਝੀ ਕੀਤੀ ਗਈ ਹੈ। ਹਰਿਆਣਾ ਦੇ ਸਿੰਚਾਈ ਮੰਤਰੀ ਸ਼ਰੂਤੀ ਚੌਧਰੀ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਅੱਜ ਹੀ ਹਰਿਆਣਾ ਸਰਕਾਰ ਇਸ ਮਸਲੇ ਤੇ ਸੁਪਰੀਮ ਕੋਰਟ ਦਾ ਰੁਖ ਕਰੇਗੀ। ਅੱਜ ਹੀ ਹਰਿਆਣਾ ਸਰਕਾਰ ਸੁਪਰੀਮ ਕੋਰਟ ਜਾਏਗੀ, ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਜਾਏਗੀ। ਹਰਿਆਣਾ ਦੇ ਸੀਐਮ ਲਗਾਤਾਰ ਕਹਿ ਰਹੇ ਨੇ ਕਿ ਉਹਨਾਂ ਨੂੰ ਸਿੰਚਾਈ ਲਈ ਨਹੀਂ, ਪੀਣ ਵਾਲਾ ਪਾਣੀ ਚਾਹੀਦਾ ਹੈ ਔਰ ਪੀਣ ਦੇ ਲਈ ਪੰਜਾਬ ਨੂੰ ਪਾਣੀ ਦੇਣਾ ਚਾਹੀਦਾ ਹੈ। ਪਰ ਪੰਜਾਬ ਕਹਿ ਰਿਹਾ ਕਿ ਹਰਿਆਣਾ ਆਪਣੀ ਲੋੜ ਮੁਤਾਬਕ ਪਾਣੀ ਪਹਿਲਾਂ ਹੀ ਲੈ ਚੁੱਕਿਆ ਹੈ ਤੇ ਅਸੀਂ ਜਦੋਂ ਨਵਾਂ ਸਾਈਕਲ ਸ਼ੁਰੂ ਹੋਏਗਾ 20 ਤਰੀਕ ਤੋਂ ਬਾਅਦ ਹਰਿਆਣਾ ਨੂੰ ਪਾਣੀ ਦੇਵਾਂਗੇ। ਸੋ ਪੰਜਾਬ ਤੇ ਹਰਿਆਣਾ ਦੇ ਵਿੱਚ ਇਹ ਟਸਲ ਫਸੀ ਹੋਈ ਹੈ। ਹੁਣ ਪਾਣੀ ਨੂੰ ਲੈ ਕੇ ਪੰਜਾਬ ਦੇ ਵਿੱਚ ਅੱਜ ਸਾਰੀਆਂ ਪਾਰਟੀਆਂ ਜਿਹੜੀਆਂ ਨੇ, ਇਨਕਲੂਡਿੰਗ ਬੀਜੇਪੀ, ਉਹ ਇੱਕ ਸੁਰ ਦੇ ਵਿੱਚ ਨਜ਼ਰ ਆਈਆਂ ਨੇ, ਇਕੱਠੀਆਂ ਖੜੀਆਂ ਨੇ ਕਿ ਪੰਜਾਬ ਦੇ ਕੋਲ ਖੁਦ ਕੋਲ ਪਾਣੀ ਨਹੀਂ ਹੈ, ਇਸ ਕਰਕੇ ਪਾਣੀ ਨਹੀਂ ਦਿੱਤਾ ਜਾ ਸਕਦਾ। ਤਾਂ ਸਾਡੇ ਸਹਿਯੋਗੀ ਅੰਕਿਤ ਦੁਦਾਨੀ ਜੁੜ ਰਹੇ ਨੇ ਹੋਰ ਗੱਲਬਾਤ ਦੇ ਲਈ। ਅੰਕਿਤ, ਥੋੜਾ ਪਹਿਲਾਂ ਸੁਪਰੀਮ ਕੋਰਟ ਬਾਰੇ ਡਿਟੇਲ ਚਾਹਾਂਗੇ। ਹਰਿਆਣਾ ਸਰਕਾਰ, ਕਿਉਂਕਿ ਪੰਜਾਬ ਤਰਕ ਦੇ ਰਿਹਾ ਕਿ ਸਾਡਾ ਕੋਲੇ ਤਾਂ ਪਾਣੀ ਹੈ ਨਹੀਂ ਵਾਧੂ, ਅਸੀਂ ਨਹੀਂ ਦੇ ਸਕਦੇ, ਸਾਡਾ ਹਰਿਆਣੇ ਦਾ ਕੋਟਾ ਆਲਰੇਡੀ ਪੂਰਾ ਹੋ ਚੁੱਕਿਆ ਹੈ। ਸੋ ਐਸੇ ਵਿੱਚ ਹੁਣ ਕੀ ਪਲੀ ਲੈ ਰਹੀ ਹੈ ਹਰਿਆਣਾ ਸਰਕਾਰ ਸੁਪਰੀਮ ਕੋਰਟ 'ਚ?
बिल्कुल विजयपाल, हमारे साथ हरियाणा की सिंचाई मंत्री श्रुति चौधरी मौजूद हैं और उन्हीं से जानते हैं कि इस मामले का हल अब क्या निकलेगा और क्या हरियाणा सरकार करने जा रही है। मैम, सबसे पहले आपसे जानना चाहेंगे कि आज सर्वदलीय बैठक बुलाता है पंजाब और उसके अंदर भी यही फैसला करते हैं कि एक बूंद पानी और नहीं देंगे। आप कैसे देखते हैं इस फैसले को?
सबसे पहले ये पानी जो है वो bbmb का है और आज दुख की बात ये है कि इस प्रकार से केवल ओछी राजनीति भगवंत मान जी कर रहे हैं। और इससे आगे मेरे पास शब्द नहीं है, क्योंकि ये जो पानी है हर साल हरियाणा को bbmb allocate करता है और ये इस साल इन्होंने ये सारा की सारा तमाशा इसलिए किया क्योंकि आम आदमी पार्टी के पास दिल्ली सरकार में वो नहीं है, सरकार में नहीं है, तो उन्होंने ये सारा की सारा काम किया।
तो आपको केवल इसमें राजनीति नजर आती है या आंकड़े नजर आते हैं?
केवल
क्योंकि पंजाब जो कह रहा है लगातार कि 4000 क्यूसिक पानी ही हम हरियाणा को देते थे और पिछले सालों की अगर बात करें तो वो ठीक है, हमारी दरिया दिली थी, हम दे देते थे, लेकिन आंकड़ों के हिसाब से 4000 एकड़ ही, 4000 क्यूसिक ही पानी दिया जाना चाहिए था।
तो क्यों थी दरिया दिली पहले, अब क्यों नहीं है दरिया दिली? ये सारी की सारी कोई तत्व नहीं है इन बातों में, केवल राजनीति है। और इस प्रकार की राजनीति जहां पे किसी तरीके से जिम्मेदारी के साथ बात ना हो, जब कोई हेड ऑफ स्टेट, जब माननीय सीएम साहब ने, हमारे मुख्यमंत्री जी ने, सैनी साहब ने जब बात करी भगवंत मान जी से और उन्होंने बोला हाँ कोई दिक्कत नहीं है, और उसके बाद मुकर गए, तो आप सोचिए कि किस स्तर पे ये राजनीति हो रही है। केजरीवाल जी को आप याद कीजिए, अभी थोड़े ही दिन पहले इसी पानी को लेके यही उन्होंने शुरू किया था अपना चुनाव का तमाम कहानी कि ओ हो हो देखो ये तो मैंने देख लिया, हमारे इंजीनियर्स ने देख लिया कि बॉर्डर पे कितना जहर मिला के हरियाणा पानी भेज रहा है दिल्ली वालों को। इस किस्म के जो लोग जो राजनीति में जब आते हैं तो इस प्रकार की यही नतीजे होते हैं। आज जहां पे हम भारत के एक हिस्से हैं, हमको एक दूसरे के प्रति संवेदना रखते हुए काम करना चाहिए। पंजाब अपर राइपेरियन स्टेट है, पानी वहीं से सारा की सारा आता है। हरियाणा के पास हम इस प्रकार से लोकेटेड हैं कि हमको पानी भाखड़ा का वहां से आता है। और इस दौरान हर साल पिछले 4 साल का तो डेटा मेरे पास है प्रतिदिन का कि उतना पानी इस्तेमाल किया गया है इस ड्यूरिंग this period. और ये सिर्फ ये आगे 7-8 दिन की बात है, उसमें इतना करना, वहां पे फोर्सेस लगा देना, एक वॉर लाइक से जैसे कोई युद्ध हो रहा हो। मुझे अभी भी कोई पूछ रहे थे मेरे से, मेरे को याद आता है कि किस प्रकार से मेरे को माननीय शरद पवार जी ने ही ये बात बताई थी खुद कि वो जब चीफ मिनिस्टर थे और चौधरी बंसीलाल हरियाणा के चीफ मिनिस्टर थे, तो महाराष्ट्र में किस तरीके से अकाल आया और चौधरी बंसीलाल ने हरियाणा से, क्योंकि एक वहाँ पे उस वक्त एक लॉ था कि आप एक स्टेट से दूसरे स्टेट में अनाज नहीं भेज सकते, लेकिन उसके बावजूद उन्होंने वो ग्रेन, वो अनाज भेजा, क्योंकि भाईचारे की बात है। और आज इस प्रकार से करना कि जहाँ पे आप वो देखते हैं कि पूरा हरियाणा में कितना पानी है हम लोगों के पास, आप देखिए दक्षिण हरियाणा को हमारे कितने ज़िले हैं यहाँ पे, तो ये तो सारी जो बातें जो कर रहे हैं ये कोई आधार नहीं है। और के
वो कह रहे हैं 20 मई के बाद तो हम दे देंगे पानी, लेकिन 20 मई तक अभी हमारे पास पानी नहीं है।
<laughs> 20 महीने के बाद तो हरियाणा को फिर हमको इस तरीके से 20 मई तक की ही ये सिचुएशन है, तो ये बात करना बिल्कुल ही कोई आधार नहीं है और ओछी राजनीति का प्रमाण है।
खुद मुख्यमंत्री जो नायब सिंह सैनी है वो कह रहे हैं कि ये पानी पाकिस्तान में जाएगा, लेकिन पंजाब जो है वो हरियाणा को देने को तैयार नहीं है।
वही तो बात है ना, आप खुद ही भाषा आप देख लीजिए। आज हमारा पूरा भारत, अभी थोड़े दिन पहले क्या कश्मीर में किस तरीके से आपने घटना देखी और पूरा आज भी भारत उस घटना को लेकर रो रहा है। और इस प्रकार से एक हेड ऑफ स्टेट की भाषा ऐसे माहौल में है कि हम पाकिस्तान को दे देंगे मगर हरियाणा को नहीं, तो इसी से आप अंदाजा लगा सकते हैं कि किस स्तर की राजनीति वो कर रहे हैं।
ਅੱਛਾ ਅੰਕਿਤ, ਜਿਹੜਾ ਪੰਜਾਬ ਦਾਅਵਾ ਕਰ ਰਿਹਾ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲੈ ਚੁੱਕਿਆ ਹੈ, ਕੀ ਉਹ ਲੈ ਚੁੱਕੇ ਨੇ, ਐਕਸਟਰਾ ਮੰਗ ਰਹੇ ਨੇ?
तो अब हरियाणा के पास क्या विकल्प बचता है? हरियाणा क्योंकि सुप्रीम कोर्ट जा रहा है इसको लेकर के,
सुप्रीम कोर्ट जा रहा है और आज सेंटर में मीटिंग्स चल रही हैं अधिकारियों की सेंट्रल लेवल पे, तो ये सब
तो याचिका दाखिल करके कहीं ना कहीं गुहार लगाई जाएगी।
बिल्कुल बिल्कुल। हरियाणा देखिए ये हर साल अब ये करेंगे तो पूर्ण रूप से हरियाणा प्रिपेयर्ड रहेगा।
तो आप इसमें पूरी तरह से राजनीति मानते हैं कि ये पूरी तरह से राजनीति कर रहे हैं?
और क्या है, ये तो कोई भी देख सकता है। ये क्या जरूरत है ये सब करने की?
अंकित, हरियाणा के पास आंकड़े हैं जो पंजाब कह रहा है कि अपने हिस्से का पानी ले चुके हैं।
ये बहुत ही अमिकेबल वे से, बहुत ही शालीनता से इस चीज को स्टेट टू स्टेट सॉल्व कर सकते थे, लेकिन ये सब मीडिया में लेके आना और ये सारा की सारा वहां पे मैं नहीं दूंगा और बूंद भी नहीं एक पानी जाएगी और पाकिस्तान, ये और क्या, ये भाषा है क्या?
मैम, ये bhagwant mann लगातार कह रहे हैं कि हरियाणा अपने हिस्से का पानी ले चुका है और 103%, 100% से भी ज्यादा 3% इस्तेमाल कर चुका है।
किस आधार पे कह रहे हैं वो? क्या आधार है उनका ये 103% हो चुका है?
किस आधार पे वो कह रहे हैं? ये बिल्कुल ऐसी बात नहीं है।
तो बिल्कुल आप देख सकते हैं कि श्रुति चौधरी सिंचाई मंत्री हैं और वो खुद कह रही हैं कि कोई आधार नहीं है उस बात का कि वो जो कह रहे हैं कि 103% पानी हरियाणा पहले ही ले चुका है। हर साल 8500 क्यूसिक पानी जो है वो हरियाणा को मिलता था और पिछले 3-4 साल के आंकड़े भी उठा के देखे जा सकते हैं। लेकिन इस साल जब दिल्ली के अंदर सरकार नहीं रही है तो कहीं ना कहीं हरियाणा को एक प्रताड़ित करने का काम पंजाब के द्वारा किया जा रहा है। जी।
ਠੀਕ ਹੈ, ਸ਼ੁਕਰੀਆ ਅੰਕਿਤ ਇਸ ਪੂਰੀ ਗੱਲਬਾਤ ਦੇ ਲਈ। ਤਾਂ ਸ਼ਰੂਤੀ ਚੌਧਰੀ ਜਿਹੜੇ ਹਰਿਆਣਾ ਦੇ ਸਿੰਚਾਈ ਮੰਤਰੀ ਨੇ, ਉਹਨਾਂ ਵੱਲੋਂ ਇਹ ਗੱਲ ਕਹੀ ਗਈ ਹੈ। ਹਾਲਾਂਕਿ ਉਹਨਾਂ ਨੇ ਇਸ ਚੀਜ਼ ਤੋਂ ਵੀ ਇਨਕਾਰ ਕਰ ਦਿੱਤਾ ਕਿ ਜਿਹੜੇ ਪੰਜਾਬ ਆંકੜੇ ਪੇਸ਼ ਕਰ ਰਿਹਾ ਹੈ ਕਿ ਹਰਿਆਣਾ ਆਪਣੇ ਹਿੱਸੇ ਦਾ ਪਾਣੀ ਲੈ ਚੁੱਕਿਆ ਹੈ, ਉਹਨਾਂ ਕਿਹਾ ਕਿ ਉਹ ਆંਕੜੇ ਗਲਤ ਨੇ। ਸ਼ਰੂਤੀ ਚੌਧਰੀ ਇਸ ਗੱਲ ਨੂੰ ਵੀ ਡਿਨਾਈ ਕਰ ਰਹੇ ਨੇ ਕਿ ਹਰਿਆਣਾ ਨੇ ਆਪਣੇ ਹਿੱਸੇ ਦਾ ਪਾਣੀ ਵਰਤ ਲਿਆ ਹੈ। ਪੰਜਾਬ ਦਾ ਦਾਅਵਾ ਇਹ ਹੈ ਕਿ ਹਰਿਆਣਾ ਸਾਡੇ ਕੋਲੇ ਸਾਰੇ ਆંਕੜੇ ਨੇ ਜੋ ਕੇਂਦਰ ਦੇ ਸਾਹਮਣੇ ਵੀ ਪੰਜਾਬ ਨੇ ਰੱਖੇ ਨੇ ਔਰ ਉਹਨਾਂ ਨੇ ਕਿਹਾ ਹੈ ਕਿ ਅਸੀਂ 20 ਤਰੀਕ ਨੂੰ ਜਦੋਂ ਸਾਈਕਲ ਪੂਰਾ ਹੋਏਗਾ ਉਸ ਤੋਂ ਬਾਅਦ ਪਾਣੀ ਰਿਲੀਜ਼ ਕਰ ਦਿਆਂਗੇ। ਪਰ ਸ਼ਰੂਤੀ ਚੌਧਰੀ ਕਹਿ ਰਹੇ ਨੇ ਕਿ ਸਾਨੂੰ 20 ਤਰੀਕ ਤੱਕ ਦੀ ਹੀ ਦਿੱਕਤ ਹੈ, ਇਸ ਕਰਕੇ ਸਾਨੂੰ ਪਾਣੀ ਪਹਿਲਾਂ ਚਾਹੀਦਾ ਹੈ। ਔਰ ਉਹਨਾਂ ਕਿਹਾ ਕਿ ਇਹ ਦੋ ਸਟੇਟਾਂ ਦੇ ਵਿੱਚ ਗੱਲਬਾਤ ਦੇ ਜ਼ਰੀਏ ਜਾਂ ਭਾਈਬੰਦੀ ਦੇ ਜ਼ਰੀਏ ਮਸਲਾ ਹੱਲ ਹੋ ਸਕਦਾ ਸੀ, ਪਰ ਹੁਣ ਇਸ ਨੂੰ ਮਜਬੂਰਨ ਸੁਪਰੀਮ ਕੋਰਟ ਤੱਕ ਲਿਜਾਣਾ ਪੈ ਰਿਹਾ। ਤੇ ਉਧਰ ਪੰਜਾਬ ਦੇ ਵਿੱਚ ਅੱਜ ਇਸ ਮੁੱਦੇ ਤੇ ਆਲ ਪਾਰਟੀ ਮੀਟਿੰਗ ਹੋਈ। ਮੀਟਿੰਗ 'ਚ ਸਾਰੀਆਂ ਪਾਰਟੀਆਂ ਨੇ ਇਕਜੁੱਟਤਾ ਦਿਖਾਈ। ਵਿਰੋਧੀ ਧਿਰਾਂ ਵੱਲੋਂ ਵੀ ਪੀਐਮ ਮੋਦੀ ਦੇ ਨਾਲ ਮੁਲਾਕਾਤ ਦੀ ਮੰਗ ਰੱਖੀ ਗਈ। ਸਾਰੀਆਂ ਪਾਰਟੀਆਂ ਦੇ ਨੁਮਾਇੰਦੇ ਇਸ ਮੀਟਿੰਗ ਦਾ ਹਿੱਸਾ ਬਣੇ ਔਰ ਪੰਜਾਬ ਸਰਕਾਰ ਨੂੰ ਸਮਰਥਨ ਦਿੱਤਾ। ਸੀਐਮ ਨੇ ਕਿਹਾ ਕਿ ਪੰਜਾਬ ਦੇ ਪਾਣੀ ਦੇ ਮੁੱਦੇ ਤੇ ਸਾਰੀਆਂ ਪਾਰਟੀਆਂ ਇਕਜੁੱਟ ਨੇ। ਉਹਨਾਂ ਕਿਹਾ ਕਿ 20 ਮਈ ਤੋਂ ਬਾਅਦ ਹਰਿਆਣਾ ਨੂੰ ਉਹਨਾਂ ਦੇ ਹਿੱਸੇ ਦਾ ਪਾਣੀ ਰਿਲੀਜ਼ ਕਰ ਦਿੱਤਾ ਜਾਏਗਾ। ਉਹਨਾਂ ਕਿਹਾ ਕਿ ਮਨੁੱਖਤਾ ਦੇ ਆਧਾਰ ਤੇ ਅਸੀਂ 400 ਕਿਊਸਿਕ ਪਾਣੀ ਪਹਿਲਾਂ ਹੀ ਦੇ ਰਹੇ ਹਾਂ। ਔਰ ਉਹਨਾਂ ਕਿਹਾ ਕਿ ਅਕਾਲੀ ਦਲ ਨੇ ਕਿਹਾ ਕਿ ਪਾਣੀ ਕਿਸੇ ਪਾਰਟੀ ਦਾ ਨਹੀਂ, ਪੰਜਾਬ ਦੀ ਜ਼ਿੰਦਗੀ ਦਾ ਮਸਲਾ ਹੈ ਔਰ ਸਾਡੀ ਲੜਾਈ ਕਿਸੇ ਨਾਲ ਨਹੀਂ, ਕੇਂਦਰ ਸਾਡਾ ਮਸਲਾ ਹੱਲ ਕਰੇਗਾ। ਸੁਨੀਲ ਜਾਖੜ ਨੇ ਕਿਹਾ ਕਿ ਸਾਡੇ ਕੋਲੇ ਕਿਸੇ ਨੂੰ ਦੇਣ ਲਈ ਵਾਧੂ ਪਾਣੀ ਨਹੀਂ ਹੈ ਤੇ ਧੱਕੇ ਨਾਲ ਸਾਡੇ ਤੋਂ ਕੋਈ ਕੁਝ ਨਹੀਂ ਲੈ ਸਕਦਾ। ਉਧਰ ਕਾਂਗਰਸ ਨੇ ਵੀ ਇਸ ਦੇ ਵਿੱਚ ਸਮਰਥਨ ਦਿੱਤਾ ਹੈ।
ਇਹ ਜਿਹੜਾ ਤਰੀਕਾ ਹੈ ਪੰਜਾਬੀਆਂ ਤੋਂ ਕੋਈ ਵੀ ਚੀਜ਼ ਲੈਣ ਦਾ ਤਰੀਕਾ ਬਹੁਤ ਗਲਤ ਹੈ। ਇਹ ਪਿਆਰ ਨਾਲ ਭਾਵੇਂ ਪੰਜਾਬੀਆਂ ਤੋਂ ਜਾਨ ਲੈ ਲਓ, ਕਹਿੰਦੇ ਆ ਵੀ ਜੱਟ ਗੰਨਾ ਨਹੀਂ ਦਿੰਦਾ, ਭੇਲੀ ਦੇ ਦਿੰਦਾ। ਸੋ ਇਹ ਸ਼ਾਇਦ ਉਹਨਾਂ ਨੂੰ ਕਲਚਰ ਦਾ ਇਸ ਦਾ ਪਤਾ ਨਹੀਂ। ਸੋ ਜਾਖੜ ਸਾਹਿਬ ਨੂੰ ਇਸ ਗੱਲ ਦਾ ਪਤਾ ਹੈ ਖੁਦ ਵੀ, ਕਿਉਂਕਿ ਟੇਲ ਤੇ ਇਹਨਾਂ ਦੇ ਖੇਤੀ ਹੈ। ਬਿਲਕੁਲ। ਸੋ ਇਹਨਾਂ ਨੇ ਵੀ ਸਹਿਮਤੀ ਪ੍ਰਗਟ ਕੀਤੀ ਹੈ ਕਿ ਇਸ ਮਾਮਲੇ 'ਚ ਅਸੀਂ ਪਾਰਟੀ ਲੈਵਲ ਪੱਧਰ ਤੋਂ ਉੱਪਰ ਵੀ ਗੱਲ ਪਹੁੰਚਾਵਾਂਗੇ ਤੇ ਕੋਈ ਨਾ ਕੋਈ ਤਰੀਕਾ ਇਸ ਗੱਲ ਦਾ, ਤਾਂ ਕਿ ਫਿਊਚਰ 'ਚ ਨਾ ਇਹ ਗੱਲ ਹੋਵੇ।
ਆਖਿਆ ਵੀ ਜਿਹੜਾ ਡੈਮ ਸੇਫਟੀ ਐਕਟ ਹੈ, ਇਹਨੂੰ ਕੈਂਸਲ ਕੀਤਾ ਜਾਏ, ਇਹਦੇ ਕਰਕੇ ਸਾਰੀਆਂ ਪ੍ਰੋਬਲਮ ਕ੍ਰੀਏਟ ਹੋਈਆਂ ਨੇ। ਜਿਹੜਾ ਰੀਆਰਗੇਨਾਈਜੇਸ਼ਨ ਐਕਟ ਹੈਗਾ, ਉਹਦੇ ਵਿੱਚ 76 ਤੇ 80 ਕਲਾਜ਼ ਜਿਹੜੀ ਉਹਨੂੰ ਚੈਲੰਜ ਕੀਤਾ ਜਾਵੇ ਤੇ ਜੋ ਇਹ ਫੈਸਲੇ ਹੋਏ ਨੇ, ਸੈਂਟਰ ਸਰਕਾਰ ਨੇ ਕੀਤੇ ਨੇ, ਇਹਨੂੰ ਪੋਲੀਟੀਕਲੀ ਵੀ ਤੇ ਕੋਰਟ ਥਰੂ ਸੁਪਰੀਮ ਕੋਰਟ ਵੀ ਜਾਣਾ ਚਾਹੀਦਾ।
ਅੱਜ ਅਸੀਂ ਰੂਲਿੰਗ ਤੇ ਦੂਸਰੇ ਵੀ ਸਾਰੇ ਇਕੱਠੇ ਆਏ, ਪਹਿਲੀ ਵਾਰ ਹੋਇਆ, ਕਿਉਂਕਿ ਧੱਕਾ ਹੁੰਦੇ ਨੂੰ ਬਹੁਤ ਦੇਰ ਹੋ ਗਈ, ਹੁਣ ਆਖਰੀ ਸਾਹਾਂ ਤੱਕ ਗੱਲ ਪਹੁੰਚ ਗਈ ਹੈ। ਸੋ ਇਸ ਕਰਕੇ ਅੱਜ ਪੰਜਾਬ ਦੇ ਜਿੰਦ ਜਾਨ ਹੈ ਜਿਹੜੀ, ਉਹਨੂੰ ਬਚਾਉਣ ਵਾਸਤੇ, ਪੰਜਾਬ ਦੇ ਲੋਕਾਂ ਨੂੰ ਬਚਾਉਣ ਵਾਸਤੇ, ਪੰਜਾਬ ਨੂੰ ਬਚਾਉਣ ਵਾਸਤੇ ਅਸੀਂ ਸਾਰੇ ਮਤਭੇਦ ਛੱਡ ਕੇ ਅੱਜ ਸਾਰੀਆਂ ਪਾਰਟੀਆਂ ਇੱਕ ਹੋਈਆਂ, ਜਿਹੜੇ ਕਿ ਪਹਿਲੀ ਵਾਰ ਹੈ।
ਆ ਟੋਟਲੀ ਅਵੋਇਡੇਬਲ ਸਿਚੁਏਸ਼ਨ ਸੀਗੀ, ਜਿਹਨੂੰ ਐਡਾ ਵੱਡਾ ਪਹਾੜ ਬਣਾ ਦਿੱਤਾ ਗਿਆ। ਇਸ ਕਰਕੇ ਮੈਂ ਅਪੀਲ ਕੀਤੀ ਸੀ ਸਾਰਿਆਂ ਨੂੰ ਤੇ ਖਾਸ ਤੌਰ ਤੇ ਮੁੱਖ ਮੰਤਰੀ ਨੂੰ ਵੀ ਇਹਦੇ ਤੇ ਮਿੱਟੀ ਪਾਈਏ ਤੇ ਬਾਹਲਾ ਕੋਈ ਮਸਲਾ ਹੈ ਤੇ ਪ੍ਰਧਾਨ ਮੰਤਰੀ ਕੋਲ ਆਪਾਂ ਚੱਲ ਕੇ ਜਾ ਕੇ ਨਿਬੇੜੀਏ, ਕਿਉਂਕਿ ਇੱਕ ਪਾਸੇ ਦੁਸ਼ਮਣ ਮੁਲਕ ਸਾਹਮਣੇ ਖੜਾ ਹੈ, ਉਹ ਪਹਿਲਾਂ ਧਰਮਾਂ ਦੇ ਅੰਦਰ ਦੋ ਫਾੜ ਕਰਨ ਨੂੰ ਫਿਰਦਾ, ਫਿਰ ਪੰਜਾਬ ਹਰਿਆਣੇ ਦੇ ਅੰਦਰ ਤੁਸੀਂ ਐਵੇਂ ਬਿਨਾਂ ਮਤਲਬ ਦਾ ਟਕਰਾਅ ਪੈਦਾ ਕਰ ਦਿਓਗੇ, ਜੋ ਟੋਟਲੀ ਨਾਨ ਐਗਜ਼ਿਸਟੈਂਸ ਇਸ਼ੂ ਹੈ। ਉਹਨਾਂ ਨੇ ਮੰਨ ਲਈ, ਉਹਦੀ ਫਾਰਮੈਲਿਟੀ ਕਿਸ ਤਰੀਕੇ ਨਾਲ ਹੋਊਗਾ, ਕਦੋਂ ਹੋਊਗਾ, ਉਹ ਉਹਨਾਂ ਨੇ ਫੈਸਲਾ ਕਰਨਾ ਹੈ।
ਪੰਜਾਬ ਕੋਲ ਪਾਣੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਪੰਜਾਬ ਦਾ ਸਟੈਂਡ ਹੈਗਾ ਕਿ ਵੀ ਉਹਨਾਂ ਨੇ 104% ਯੂਜ਼ ਕਰ ਲਿਆ। ਉਹ ਵੈਸੇ ਪਿਛਲੀ ਵਾਰੀ ਵੀ ਜਿਹੜਾ ਹੈਗਾ 10,000 ਕਿਊਸਿਕ ਵਾਟਰ ਦਿੱਤਾ ਗਿਆ, 9000 ਕਿਊਸਿਕ ਵਾਟਰ ਵੀ ਦਿੱਤਾ ਗਿਆ। ਮੈਂ ਚੀਫ ਇੰਜੀਨੀਅਰ ਨੂੰ ਪੁੱਛਿਆ ਕਿ ਉਦੋਂ ਤੁਸੀਂ ਪ੍ਰੋਟੈਸਟ ਨਹੀਂ ਕੀਤਾ? ਉਦੋਂ ਉਹਨਾਂ ਨੇ ਦੇ ਦਿੱਤਾ, ਕਿਉਂਕਿ ਪੰਜਾਬ ਪੂਰੀ ਤਰ੍ਹਾਂ ਯੂਜ਼ ਨਹੀਂ ਕਰਦਾ ਸੀ ਪਾਣੀ। ਸੋ ਉਸ ਲਈ ਜਿਹੜਾ ਹੈਗਾ ਕਿ ਵੀ ਹੁਣ ਵੀ ਜਿਹੜਾ ਇਹ ਮਾਮਲਾ ਮਿਲ ਬੈਠ ਕੇ ਸੁਲਝਾਇਆ ਜਾ ਸਕਦਾ ਹੈਗਾ, ਇਹ ਗੱਲ ਹੈਗੀ ਹੈ। ਜਿੱਥੇ ਤੱਕ ਸਵਾਲ ਇਹ ਹੈਗਾ ਕਿ ਵੀ ਜੇ ਆਪਸ 'ਚ ਨਹੀਂ ਬੈਠ ਕੇ ਸੁਲਝਾਇਆ ਜਾ ਸਕਦਾ ਤੇ ਅਸੀਂ ਪ੍ਰਾਈਮ ਮਿਨਿਸਟਰ ਨੂੰ ਮਿਲਿਆ ਜਾਵੇ।
ਇਹ ਪੰਜਾਬ ਸੂਬਾ ਜਿਹੜਾ ਇਹ ਬਣਾਉਣ ਵੇਲੇ ਜਿਹੜੀ ਮਿਸਹੈਂਡਲਿੰਗ ਹੋਈ ਔਰ ਅੱਜ ਤੱਕ ਹੋਈ, ਉਹ ਨਿਰੰਤਰ ਹੋਈ, ਸੱਤਾ ਵਿੱਚ ਰਹੀਆਂ ਸਾਰੀਆਂ ਧਿਰਾਂ ਵੱਲੋਂ ਹੋਈ, ਪਰ ਫਿਰ ਵੀ ਇਹ ਸਾਰਿਆਂ ਦੀ ਇੱਕ ਰਜ਼ਾਮੰਦੀ, ਸਹਿਮਤੀ ਸਾਰੀਆਂ ਧਿਰਾਂ ਦੀ ਬਣੀ ਹੈ ਕਿ ਪੰਜਾਬ ਦੇ ਹਿੱਤਾਂ ਦੀ ਖਾਤਰ ਇਹਨਾਂ ਸਾਰੀਆਂ ਕੰਟਰਾਡਿਕਸ਼ਨਸ ਨੂੰ ਖਤਮ ਕਰਕੇ ਇੱਕ ਕੰਸੈਂਸਸ ਬਿਲਡ ਕਰਕੇ ਕਿ ਵੀ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਕੋਲ ਵਾਧੂ ਪਾਣੀ ਨਹੀਂ ਹੈ, ਪੰਜਾਬ ਦੀ ਆਪਣੀ ਲੋੜ ਪੂਰੀ ਹੋ ਨਹੀਂ ਰਹੀ, ਇਸ ਕਰਕੇ ਕਿਸੇ ਵੀ ਸਟੇਟ ਨੂੰ ਧੱਕੇ ਨਾਲ ਸੈਂਟਰ ਨੂੰ ਧੱਕਾ ਨਹੀਂ ਕਰਨਾ ਚਾਹੀਦਾ। ਇਹ ਰਜ਼ਾਮੰਦੀ ਹੋਈ ਹੈ ਔਰ ਬਹੁਜਨ ਸਮਾਜ ਪਾਰਟੀ ਬਿਲਕੁਲ ਡਟ ਕੇ ਇਸ ਗੱਲ ਤੇ ਖੜੀ।